ਚੁੰਬਕ ਨੂੰ ਲੋਹਾ ਲੱਗਾ ਰਿਹਾ ਤੇ ਉਹ ਚੁੰਬਕ ਜਿਹੜੀ ਹੈ, ਉਹ ਲੋਹਾ ਜਿਹੜਾ ਇੱਕ ਦਿਨ ਚੁੰਬਕ ਬਣ ਜਾਂਦੀ ਹੈ। ਇਹ ਬਿਲਕੁਲ ਸਹੀ ਹੈ। ਇਸੇ ਹੀ ਤਰ੍ਹਾਂ ਜਿਵੇਂ ਕੋਈ ਇੱਕ ਸਖਤ ਬੀਜ ਧਰਤੀ ਦੀ ਸਿੱਲੀ ਧਰਤੀ ਵਿੱਚ, ਗਿੱਲ ਵਿੱਚ ਸਿੰਜਿਆ ਜਾਏ, ਪਿਆ ਰਹੇ ਤੇ ਉਹ ਪੁੰਗਰ ਪੈਂਦਾ, ਪੁੰਗਰ ਪੈਂਦਾ। ਤੁਸੀਂ ਬਾਹਰ ਬੀਜ ਰੱਖੋ, ਆਪਣੀਆਂ ਦਾਲਾਂ ਨੇ ਘਰ ਦੇ ਵਿੱਚ, ਕਣਕ ਹੈ, ਭੜੋਲਿਆਂ ਵਿੱਚ ਪਾ ਕੇ, ਡਰਮਾਂ 'ਚ ਪਾ ਕੇ ਰੱਖੀ ਹੈ, ਉਹ ਪੁੰਗਰਦੀ ਨਹੀਂ, ਪਰ ਜਿਹਨੂੰ ਜਦੋਂ ਉਹਨੂੰ ਥੋੜ੍ਹੀ ਜਿਹੀ ਠੰਡਕ ਮਿਲਦੀ ਹੈ, ਸਲਾਬ ਮਿਲਦੀ ਹੈ, ਤੇ ਉਹ ਬੀਜ ਪੁੰਗਰਨਾ ਸ਼ੁਰੂ ਹੋ ਜਾਂਦਾ ਹੈ। ਐਦਾਂ ਹੀ ਜਦੋਂ ਕਿਸੇ ਨੂੰ ਗੁਰੂ ਦੇ ਨਾਮ ਦੀ ਸ਼ਾਂਤੀ ਮਿਲਦੀ ਹੈ, ਉਹਦੇ ਅੰਦਰ ਨਾਮ ਦਾ ਬੀਜ ਪੁੰਗਰਨਾ ਸ਼ੁਰੂ ਹੋ ਜਾਂਦਾ, ਫੁੱਟਣਾ ਸ਼ੁਰੂ ਹੋ ਜਾਂਦਾ ਔਰ ਇਸ ਕਦਰ ਫੁੱਟ ਜਾਂਦਾ ਹੈ, ਉਹ ਪੌਦਾ ਬਣ ਜਾਂਦਾ, ਇਸ ਕਦਰ ਪੌਦਾ ਬਣ ਜਾਂਦਾ ਵੀ ਹੌਲੀ ਹੌਲੀ ਉਹਦੇ ਵਿੱਚ ਵਾਧਾ ਹੋ ਕੇ ਉਹ ਰੁੱਖ ਬਣ ਜਾਂਦਾ, ਦਰਖਤ ਬਣ ਜਾਂਦਾ ਔਰ ਇੱਕ ਦਿਨ ਇਦਾਂ ਦਾ ਹੁੰਦਾ ਵੀ ਉਹ ਛਾਂ ਵੀ ਦੇਣ ਲੱਗ ਪੈਂਦਾ ਤੇ ਫਲ ਵੀ ਦੇਣ ਲੱਗ ਪੈਂਦਾ। ਪਰ ਉਸ ਬੀਜ ਨੂੰ ਪਹਿਲਾਂ ਉੱਗਣਾ ਪਿਆ, ਉਸ ਬੀਜ ਨੂੰ ਪਹਿਲਾਂ ਪ੍ਰਫੁੱਲਤ ਹੋਣਾ ਪਿਆ। ਅਸੀਂ ਹੈ ਹੈ ਤਾਂ ਉਸ ਰਾਮ ਦੀ ਅੰਸ਼ ਹੈ, ਤਾਂ ਅਸੀਂ ਉਸ ਰੱਬ ਦੇ ਬੰਦੇ, ਪਰ ਸਾਡੇ ਅੰਦਰ ਜਿਹੜਾ, ਜਿਸ ਨੂੰ ਕਹਿੰਦੇ ਨੇ ਸਭ ਮਹਿ ਜੋਤ ਜੋਤ ਹੈ ਸੋਏ, ਜਿਸ ਨੂੰ ਕਹਿੰਦੇ ਨੇ ਇੱਕ ਸ਼ਬਦ ਮੇਰੇ ਪ੍ਰਾਣ ਵਸਤ ਹੈ, ਉਸ ਨੂੰ ਸਿਰਫ ਥੋੜਾ ਜਗਾਉਣ ਦੀ ਜ਼ਰੂਰਤ ਸੀ।